ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਧੰਨ ਗੁਰੂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਡੇ YouTube channel Sarbat Da Bhala T V ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਧੰਨ ਬਾਲਾ ਪ੍ਰੀਤਮ ਜੀ ਦਾ ਅੱਜ ਪ੍ਰਕਾਸ਼ ਦਿਵਸ ਹੈ ਜੀ। ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬਾਲਾ ਪ੍ਰੀਤਮ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਜਿਵੇਂ ਬਾਲਾ ਪ੍ਰੀਤਮ ਜੀ ਆਪ ਜੀ ਨੇ ਛੱਜੂ ਝੀਵਰ ਦੇ ਸਿਰ ਤੇ ਛਿਟੀ ਰੱਖ ਕੇ ਬ੍ਰਹਮ ਗਿਆਨ ਬਖਸ਼ਿਆ, ਉਵੇਂ ਹੀ ਸਾਡੇ ਵੀ ਸਾਡੇ ਉੱਤੇ ਵੀ ਕਿਰਪਾ ਕਰੋ ਜੀ। ਅੱਜ ਵੱਧ ਤੋਂ ਵੱਧ ਨਾਮ ਜਪੋ, ਜਪਜੀ ਸਾਹਿਬ ਜੀ ਦੇ ਪਾਠ ਕਰੋ ਜੀ, ਵਿਸ਼ੇਸ਼ ਸਤਿਗੁਰਾਂ ਦੇ ਨਾਮ ਦੀਆਂ ਮਾਲਾ ਕਰੋ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸਾਹਿਬ ਜੀ ਨੇ ਬਚਨ ਕੀਤਾ ਹੈ, ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈਣ ਨਾਲ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਤੇ ਸੁੱਖਾਂ ਦਾ ਪ੍ਰਕਾਸ਼ ਹੋ ਜਾਂਦਾ ਹੈ। ਪੰਜੋਖਰੇ ਦੀ ਧਰਤੀ ਤੇ ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਜਦੋਂ ਉਤਾਰਾ ਕੀਤਾ ਤੇ ਉੱਥੇ ਦਾ ਇੱਕ ਪੰਡਤ ਲਾਲ ਚੰਦ ਬੜਾ ਹੰਕਾਰੀ ਸੀ। ਉਸ ਨੂੰ ਆਪਣੀ ਵਿਦਿਆ ਦਾ ਬਹੁਤ ਹੰਕਾਰ ਸੀ ਤੇ ਉਸ ਨੇ ਗੁਰੂ ਸਾਹਿਬਾਨ ਨੂੰ ਕਿਹਾ ਕਿ ਤੁਸੀਂ ਛੋਟੀ ਉਮਰ 'ਚ ਗੁਰੂ ਬਣੀ ਬੈਠੇ ਹੋ, ਕੀ ਤੁਹਾਨੂੰ ਗੀਤਾਂ ਦੇ ਅਰਥ ਆਉਂਦੇ ਹਨ? ਤਾਂ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਜਵਾਬ ਦਿੱਤਾ ਕਿ ਪੰਡਤ ਜੀ, ਜੇ ਮੈਂ ਤੁਹਾਨੂੰ ਗੀਤਾਂ ਦੇ ਅਰਥ ਕਰਕੇ ਸੁਣਾ ਦਿੱਤੇ ਤਾਂ ਫਿਰ ਤੁਸੀਂ ਇਹ ਸਮਝਣਾ ਹੈ ਕਿ ਇਹਨਾਂ ਨੇ ਆਪਣੇ ਬਜ਼ੁਰਗਾਂ ਕੋਲੋਂ ਸਿੱਖੇ ਹੋਣੇ ਨੇ। ਜਾਓ, ਜਿਹੜਾ ਵੀ ਕੋਈ ਤੁਹਾਨੂੰ ਤੁਹਾਡੇ ਪਿੰਡ ਵਿੱਚ ਬੰਦਾ ਇੱਦਾਂ ਦਾ ਦਿਸਦਾ ਹੈ ਜਿਸ ਨੂੰ ਕੁਝ ਵੀ ਨਹੀਂ ਆਉਂਦਾ, ਜੋ ਅਨਪੜ੍ਹ ਹੋਵੇ, ਉਹਨੂੰ ਲੈ ਆਓ ਅਤੇ ਫਿਰ ਉਹਨਾਂ 'ਤੇ ਕਿਰਪਾ ਸਤਿਗੁਰੂ ਕਰਨਗੇ ਅਤੇ ਉਹ ਤੁਹਾਨੂੰ ਗੀਤਾਂ ਦੇ ਅਰਥ ਪੜ੍ਹ ਕੇ ਸੁਣਾਉਣਗੇ। ਪੰਡਤ ਨੇ ਸੋਚਿਆ, ਇਹ ਤਾਂ ਬੜੀ ਵਧੀਆ ਗੱਲ ਏ, ਕਿਉਂਕਿ ਪੰਡਤ ਹੰਕਾਰੀ ਸੀ ਅਤੇ ਉਸ ਦਾ ਹੰਕਾਰ ਵੀ ਗੁਰੂਆਂ ਨੇ ਦੂਰ ਕਰਨਾ ਸੀ। ਪੰਡਤ ਲਾਲ ਚੰਦ ਗਿਆ, ਪਿੰਡ ਵਿੱਚੋਂ ਇੱਕ ਮੂਰਖ ਅਤੇ ਅਨਪੜ੍ਹ, ਜਿਸ ਨੂੰ ਬੋਲਣਾ ਵੀ ਨਹੀਂ ਸੀ ਆਉਂਦਾ, ਛੱਜੂ ਝੀਵਰ ਲੈ ਆਇਆ। ਜਦੋਂ ਉਹ ਲੈ ਕੇ ਆਇਆ ਗੁਰੂਆਂ ਜੀ ਦੇ ਕੋਲ, ਅਤੇ ਗੁਰੂ ਜੀ ਕੋਲ ਇੱਕ ਛੜੀ ਸੀ, ਉਹ 'ਚ ਬੜੀ ਕਿਰਪਾ ਸੀ, ਗੁਰਬਾਣੀ ਪੜ੍ਹੀ ਹੋਈ ਸੀ। ਗੁਰੂਆਂ ਨੇ ਆਪਣੀ ਛੜੀ ਧੰਨ ਧੰਨ ਸਤਿਗੁਰੂ ਸਾਹਿਬ ਬਾਲਾ ਪ੍ਰੀਤਮ ਜੀ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਨੇ ਆਪਣੀ ਛੜੀ ਉਹਦੇ ਸਿਰ ਉੱਤੇ ਰੱਖੀ ਤੇ ਕਹਿੰਦਾ, ਛੱਜੂ ਭਾਈ, ਪੰਡਤ ਜੀ ਜੋ ਸ਼ਲੋਕ ਉਚਾਰਨਗੇ ਉਸ ਦੇ ਅਰਥ ਕਰਕੇ ਪੰਡਤ ਜੀ ਨੂੰ ਦੱਸਣੇ ਹਨ। ਉਹ ਕਹਿੰਦੇ ਨੇ, ਛੱਜੂ ਝੀਵਰ ਕਹਿਣ ਲੱਗਿਆ, ਗੁਰੂ ਜੀ ਆਪ ਜੀ ਦੀ ਮਿਹਰ ਹੋ ਗਈ ਏ, ਦੱਸੋ ਕਿਹੜੇ ਸ਼ਲੋਕ ਦਾ ਅਰਥ ਕਰਨਾ ਹੈ? ਬਸ ਜਦੋਂ ਫਿਰ ਪੰਡਤ ਨੇ ਸ਼ਲੋਕ ਪੜ੍ਹਿਆ, ਫਿਰ ਛੱਜੂ ਝੀਵਰ ਨੇ ਅਰਥ ਕੀਤੇ ਤੇ ਉਸ ਦਾ ਹੰਕਾਰ ਦੂਰ ਹੋ ਗਿਆ। ਉਹ ਗੁਰੂ ਸਾਹਿਬਾਨ ਦੇ ਆ ਕੇ ਚਰਨਾਂ ਤੇ ਡਿੱਗ ਪਿਆ ਤੇ ਫਿਰ ਗੁਰੂ ਦੀ ਸਿੱਖੀ ਧਾਰਨ ਕੀਤੀ, ਕਿਉਂਕਿ ਹੰਕਾਰ ਜੋ ਹੈ ਉਹ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ। ਆਓ ਅਸੀਂ ਵੀ ਆਪਣਾ ਹੰਕਾਰ ਛੱਡ ਕੇ ਧੰਨ ਧੰਨ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਪਾਏ ਹੋਏ ਪੂਰਨੀਆਂ ਤੇ ਚੱਲੀਏ ਤੇ ਆਪਣਾ ਜਨਮ ਸਫਲਾ ਕਰੀਏ। ਰੋਜ਼ਾਨਾ ਗੁਰਬਾਣੀ ਵਿਆਖਿਆ ਸਹਿ ਸਰਵਣ ਕਰਨ ਲਈ ਸਾਡੇ YouTube channel Sarbat Da Bhala Tv ਨੂੰ ਸਬਸਕ੍ਰਾਈਬ ਕਰੋ ਜੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।